ਲੈਂਡ ਪੂਲਿੰਗ ਪਾਲਿਸੀ ਸਹੀ ਹੈ ਕਿ ਗਲਤ ਆ?
ਇਹ ਬਿਲਕੁਲ ਗਲਤ ਆ, ਇਹ ਬਿਲਕੁਲ ਗਲਤ ਆ। ਇਹ ਇਹ ਜਿਹੜੀ ਆਪਣੀ ਚੱਲੀ ਕਿਸਾਨਾਂ ਦੀ ਪਿਓ ਦਾਦੇ ਦੀ ਜਿਹੜੀ ਹੈਗੀ ਇਹ ਆਪਣੀ ਵਿਰਾਸਤ ਚੱਲੀ ਆਉਂਦੀ ਹੈ, ਉਹਨੇ ਧਰਤੀ ਮਾਤਾ ਜਿਹੜੀ ਜੁੜੀ ਹੋਈ ਹੈ ਆਪਣੇ ਨਾਲ, ਇਹ ਬੱਚਿਆਂ ਦੀ ਹੈ।
ਅੱਛਾ ਜੀ।
ਇਹ ਬੱਚਿਆਂ ਦੀ, ਇਹਨੂੰ ਤਾਂ ਕੋਈ ਲਾਹੌਰ ਵਾਲਾ ਜੰਮਿਆ ਹੀ ਨਹੀਂਗਾ।
ਤੇ ਫਿਰ ਇਹ ਸਰਕਾਰ ਧੱਕਾ ਕਰਦੀ ਹੈ ਕਿਸਾਨਾਂ ਨਾਲ?
ਇਹ ਬਿਲਕੁਲ ਧੱਕਾ ਕਰ ਰਹੀ ਹੈ ਸਰਕਾਰ। ਇਹ ਧੱਕਾ ਨਹੀਂ ਕਰਨਾ ਚਾਹੀਦਾ, ਇਹ ਇਹਨਾਂ ਨੂੰ ਅਹ, ਬਹਿ ਕੇ ਆਪਦਾ ਕੋਈ ਗੱਲਬਾਤ ਕਰਨੀ ਚਾਹੀਦੀ।
ਅੱਛਾ ਫਿਰ ਇਹ- ਨਹੀਂ, ਇਹ ਤਾਂ ਕਹਿੰਦੇ ਵੀ ਬੜੀਆਂ ਪਾਲਿਸੀਆਂ, ਇਹ ਝਾੜੂ ਵਾਲੇ ਵੀ ਬੜੀਆਂ ਤਾਰੀਫਾਂ ਕਰਦੇ ਵੀ ਲੈਂਡ ਪੂਲਿੰਗ ਬਹੁਤ ਵਧੀਆ ਪਾਲਿਸੀ ਹੈ।
ਨਹੀਂ ਜੀ ਨਹੀਂ ਇਹ ਬਿਲਕੁਲ ਗਲਤ ਹੈ ਬਿਲਕੁਲ ਗਲਤ ਹੈ
ਉਹ ਉਹ ਨਾ ਉਹ ਇਹ ਕਹਿੰਦੇ ਜਿਹੜਾ ਜੱਟਾਂ ਦੀ ਧੌਣ ਚ ਕਿੱਲਾ ਸੀ ਨਾ, ਦਿੱਲੀ ਵਿੱਚ ਜਾ ਕੇ ਫਸਾ ਕੇ ਬੈਠੇ, ਕਿੱਲਿਆਂ ਦੇ ਸਿਰ ਤੇ ਫਸਾਇਆ, ਉਹ ਕਿੱਲਾ ਕੱਢਣ ਨੂੰ ਫਿਰਦੇ ਆ।
ਅੱਛਾ।
ਹਾਂ, ਉਹ ਜਿਹੜਾ ਤੁਹਾਡੇ ਤੇ ਕਿੱਲਾ ਧੌਣ ਚ ਫਸਿਆ, ਉਹ ਕਿੱਲਾ ਇਹਦੇ ਕਰਕੇ ਫਸਿਆ ਯਾਰ ਤੁਹਾਨੂੰ ਆਕੜਦੇ ਇਸੇ ਕਰਕੇ ਜੀ ਜ਼ਮੀਨਾਂ ਦੇ ਸਿਰ ਤੇ।
ਅੱਛਾ। ਠੀਕ ਹੈ, ਤੇ ਜਿਹੜੇ ਮੇਰੇ ਕੋਲ ਭਮੱਕੜ ਪਿੰਡਾਂ 'ਚ ਬਣੇ ਸੀ ਤੇ ਹੁਣ ਇਹ
ਇਹ ਹੋਣਾ
ਹੈਗੇ ਨੇ ਬੈਠੇ ਆਪਣੇ ਚ ਵੀ।
ਹਾਂ ਇਹ ਵੀ ਆਪਦਾ ਇਹ ਵੀ ਆਪਦਾ ਹਾਂ, ਹਾਂ।
ਭਵੱਕੜ ਬਣਨਾ ਹੀ ਪੈਂਦਾ ਭਵੱਕੜ ਬਣਨ ਕੀ ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਇਹ ਕੰਮ ਇੱਥੋਂ ਤੱਕ ਪਹੁੰਚ ਜਾਏਗਾ।
ਨਹੀਂ ਚਲੋ
ਇਹਨਾਂ ਨੂੰ ਇਹਨਾਂ
ਅੱਛਾ।
ਬ- ਬਦਲਾਅ ਦੇ ਚੱਕਰ 'ਚ ਹੀ ਸਾਰਾ ਕੁਝ ਹੋ ਗਿਆ।
ਨੂੰ ਨਹੀਂ ਪਤਾ ਵੀ ਇਹ ਸਰਕਾਰਾਂ ਇਸ ਤਰ੍ਹਾਂ ਕਰਨਗੀਆਂ ਇਹ ਤਾਂ ਆਪਾਂ ਤਾਂ ਚੰਗਾ ਕਰਕੇ ਕਰਦੇ ਆ
ਬਦਲਾਅ ਦੇ ਚੱਕਰ 'ਚ ਹੀ ਸਾਰਾ ਕੁਝ ਹੋ ਗਿਆ ਨਾ।
ਬਦਲਾਅ ਤਾਂ ਫਿਰ ਉਹਨਾਂ ਕਰਤਾ ਜੀ ਲੈਂਡ ਪੂਲਿੰਗ ਦੀ ਪਾਲਿਸੀ ਲਿਆ ਕੇ।
ਬਹੁਤ ਮਾੜਾ ਕੀਤਾ ਨੇ, ਬਹੁਤ ਮਾੜਾ ਕੀਤਾ ਨੇ ਕੋਈ
ਇਹ ਤਾਂ ਆਪਦੇ ਸਿਰ ਤੇ ਖਪਣ ਬੰਨ ਲਿਆ ਪਾਰਟੀ ਨੇ। ਜੇ ਤਾਂ ਇਹ ਧੱਕਾ ਕਰਨਗੇ ਤੇ ਖਤਮ ਹੋ ਜਾਏਗੀ, ਜਿਵੇਂ ਦਿੱਲੀ 'ਚ ਖਤਮ ਹੋ ਗਈ, ਇੱਥੋਂ ਵੀ ਖਤਮ ਹੋ ਜਾਏਗੀ।
ਅੱਛਾ। ਅੱਛਾ ਜੀ।
ਹਾਂ ਇਹ ਤਾਂ ਲੋਕੀ ਜੁੜੇ ਤੇ ਜੁੜੇ ਤਾਂ ਹੀ ਰਹਿੰਦੇ ਨੇ।
ਚਲੋ ਵੀ ਇਸ ਕਰਕੇ ਆਪਾਂ ਇਸ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਹਾਂ ਨਾ ਪਾਲਿਸੀ ਦਾ।
ਪੂਰੀ ਤਰ੍ਹਾਂ।
ਪੂਰੀ ਤਰ੍ਹਾਂ
ਕਿਸਾਨਾਂ ਦੇ ਨਾਲ ਜੇ।
ਪਰ ਜ਼ੋਰ ਕਰਦੇ ਪਰ ਜ਼ੋਰ
ਬਿਲਕੁਲ ਕਿਸਾਨਾਂ ਦੇ ਨਾਲ ਆ
ਅੱਛਾ ਜੀ। ਚਲੋ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ
ਇਹ ਕੈਂਸਲ ਕੀਤੀ ਆ
ਸੋ
ਵਾਪਸ ਲੈ ਲਿਆ ਆਪਦਾ ਫੈਸਲਾ।
ਆਪ ਹੀ ਹਾਂ
ਵਾਪਸ ਲਵੇ ਤੇ ਨਾ ਲੋਕਾਂ ਨੂੰ ਔਖਿਆ ਕਰੇ ਲੋਕਾਂ ਦੇ ਨਿੱਕੇ ਨਿੱਕੇ
ਨਾਲੇ ਸਰਕਾਰ ਥੁੱਕ ਕੇ ਚੱਟਦੀ ਰਹੀ, ਚੱਟ ਲੇਗੀ, ਇੱਕ ਫਰਕ ਕੀ ਪੈਣਾ।
ਨਿੱਕੇ ਨਿੱਕੇ ਬੱਚੇ ਨੇ ਲੋਕਾਂ ਦੇ ਉਹਨਾਂ ਨੂੰ ਔਖਿਆ ਕਰਦੇ ਆ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਨੂੰ ਔਖਾ ਕਰਦੇ ਪਏ ਨੇ।
ਉਹ ਅੱਗੇ ਵੀ ਚੱਟਿਆ ਵੀ ਆ ਹੈ
ਚਲੋ ਧੰਨਵਾਦ ਜੀ।
ਹੈ ਨਾ ਕਰਿਆ।